टाइम मत खराब करो। तू पार्ट टाइम जॉब करता है, पक्की जॉब कहाँ करता है? कितनी तनख्वाह है वहाँ पे? यहाँ कितनी है? ये इसके पूछ, इसकी कितनी तनख्वाह है, इसकी कितनी है?
24 घंटे काम है।
ठीक है, 9 से 5 बजे दफ्तर काम करते हैं, अब रात को यहाँ खड़े हैं 11-12 बजे तक, सुबह 5 बजे फिर आ जाएंगे तुम लोगों के लिए। फिर तुम ही लोग हो जो डंडा उठा के कहते हो कि सरकार के सरकारी मुलाजिम काम नहीं करते।
चलो भैया।
जाओ बेटा।
उठाओ, घर पहुंचो अब। आ जा इधर मेरे को।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜੇ ਕਿ ਜਿਹੜੇ ਕਿ ਲੋਕ ਹਜੇ ਵੀ ਕੂੜਾ ਸੁੱਟਣੋਂ ਜਿਹੜਾ ਨਹੀਂ ਹਟਦੇ?
ਨਹੀਂ ਜੀ, I ਤਾਂ ਵਾਸ ਪਾਸਿੰਗ ਬਾਈ, ਮੈਂ ਦੇਖਿਆ sir is doing such a noble cause, ਹੈ ਨਾ। ਇਹ ਤਾਂ ਸਾਡੀ ਸਿਵਿਕ ਡਿਊਟੀ ਹੈ, ਸਾਨੂੰ ਕਿਸੇ ਨੇ ਸਿਖਾਉਣਾ ਨਹੀਂ ਹੈ। This is our ਸਾਨੂੰ ਬੇਸਿਕ ਮੈਨਰ ਜਿਵੇਂ ਸਿਖਾਏ ਜਾਂਦੇ ਆ, ਹੁਣ ਲੋਕਾਂ ਨੂੰ ਜੇ ਗਵਰਨਮੈਂਟ ਨੂੰ ਇਹ ਵੀ ਸਿਖਾਣੇ ਪੈਣ ਕਿ that's a very shameful state of society. ਪਰ ਜੇ ਨਹੀਂ ਕਰਦੇ ਤਾਂ ਫਿਰ ਕੌਣ ਆਊਗਾ ਕਿ somebody has to step up, and if the manage and the government is doing all this, ਜੇ ਮਹਿਕਮਾ ਕਰ ਰਿਹਾ ਤਾਂ we have to appreciate them also.
ਮੈਂ ਉਹੀ ਕਹਿ ਰਿਹਾ ਕਿ ਇਹਨਾਂ ਨੂੰ ਨਿਕਲਣਾ ਕਿਉਂ ਪੈ ਰਿਹਾ ਰਾਤ ਨੂੰ ਬਾਹਰ, ਲੋਕ ਕਿਉਂ ਨਹੀਂ ਅਵੇਅਰ ਹੋ ਰਹੇ?
ਇਹ ਸਾਨੂੰ ਬਹੁਤ ਵੱਡੀ ਗੱਲ ਹੈ ਜੀ, ਇੱਕ ਬੇਸਿਕ ਥ੍ਰੈਡ ਆਫ ਸੋਸਾਇਟੀ ਕਿਤੇ ਮਿਸ ਹੋ ਰਿਹਾ ਜੀ। If we have to teach these basic things to the people. ਤੁਹਾਡੇ ਪੜ੍ਹੇ ਲਿਖੇ ਹੋਣ ਦਾ, ਐਜੂਕੇਟਡ ਹੋਣ ਦਾ ਕੋਈ ਫਾਇਦਾ ਨਹੀਂ ਹੈ if you are not able to do all this. And I feel ਕਿ ਜੀ we always criticize the government, but when they are doing such a big thing, somebody has to come up and say ਕਿ ਜੀ thank you very much.
ਤੁਸੀਂ ਡਾਕਟਰ ਵੀ ਹੈਗੇ ਹੋ ਤੇ ਕਹਿਣ ਦਾ ਮਤਲਬ ਕਿ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਿਮਾਰੀਆਂ ਕੀ ਕੀ ਫੈਲਦੀਆਂ ਜਿਹੜੀਆਂ ਕਿ ਜਿਵੇਂ ਕੂੜਾ ਸੁੱਟਦੇ ਆ ਜਾਂ ਕਿੱਦਾਂ ਵੀ ਲੋਕਾਂ ਨੂੰ ਤੰਗ ਕਰਦੇ ਆ, ਕੀ ਕਹਿਣਾ ਚਾਹੋਗੇ?
Dengue, typhoid, diarrhoea, hepatitis, ਜਿਹੜੇ 80% of diseases day to day ਹੈਗੇ ਆ communicable, they are coming out of all this. ਇਹ ਤਾਂ ਸਾਰੇ ਇਸੇ ਕਰਕੇ ਹੈ।
ਕੀ ਕਹਿਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ?
ਨਹੀਂ ਜੀ, we have to support the government, ਹੈ ਨਾ, in their cause, and it is ਇਹ ਸਾਡੇ ਲਈ ਹੈ, ਇਹਨਾਂ ਲਈ ਥੋੜੀ ਹੈ। ਕੱਲ ਜੇ ਸਾਡੇ ਘਰੇ ਕੋਈ ਸਿੱਟ ਕੇ ਜਾਊਗਾ, ਸਾਨੂੰ ਕਿੱਦਾਂ ਲੱਗੇਗਾ? Our country is our home, we have to keep our home clean.
ਤੇਰਾ ਕੂੜਾ ਘਰ ਆ? ਹਾਂ, ਚੱਕੇਂਗਾ ਤਾਂ ਹੈਗਾ ਵਾ, ਇਹਦੀ ਆਰਸੀ ਦਿਖਾ। ਕਿਹਨੇ ਕਿਹਾ ਤੈਨੂੰ ਕੂੜਾ ਫੇਂਕਣ ਨੂੰ? ਹਾਂ,
ਲਿਫਾਫਾ ਸੁੱਟ ਕੇ ਉੱਥੋਂ ਦੀ ਉੱਥੋਂ ਮਾਰਿਆ ਗੱਡੀ 'ਚ ਭਗਾ ਕੇ ਕੂੜਾ ਦਾ ਇਹਨੇ। ਇੰਨੀ ਵੱਡੀ ਗੱਡੀ ਰੱਖੀ ਹੋਈ ਆ ਤੁਸੀਂ।
मैं तो ड्राइवर हूँ सर।
ਕਿਹੜੇ ਘਰ ਤੋਂ? ਚੱਕ ਉਹਨੂੰ।
नहीं नहीं।
ਬੁਲਾ ਉੱਥੋਂ ਚੱਕ ਬਈ ਕੂੜਾ, ਚੱਕ ਉੱਥੋਂ, ਚੱਲ। ਠੀਕ ਹੈ ਸਰ। ਚੱਲ ਚੱਕ ਉੱਥੋਂ, ਉੱਥੋਂ ਚੱਕ ਕੂੜਾ।
ਦਾਰੂ ਪੀਤੀ ਹੋਈ ਹੈ ਇਹਦੀ।
ਦਿਖਾ।
ਦਾਰੂ ਪੀਤੀ ਹੋਈ ਹੈ, ਦਾਰੂ।
ਕੋਈ ਬਾਤ ਨਹੀਂ। ਗੱਡੀ ਇੰਨੀ ਵੱਡੀ ਤੁਸੀਂ ਗੱਡੀ ਰੱਖੀ ਆ, ਦਿਖਾ ਗੱਡੀ ਇਹਨਾਂ ਦੀ। ਆ ਤੇ ਆਹ ਆਰਸੀ ਦਿਖਾ।
ਆਰਸੀ ਨਹੀਂ ਹੈਗੀ।
ਐਂਟਰੀ ਕਰਨੀ ਬੰਦ ਕਰ ਦੇਣੀ ਗੱਡੀ ਫਿਰ। ਚੈੱਕ ਕਰਾ ਦੇ ਐਂਟਰੀ।
ਉਹਨੇ ਕਹਿ ਦੋ ਸਕਦਾ ਤਾਂ
ਚਲ ਕੋਈ ਨਹੀਂ, ਚੈੱਕ ਕਰਾ ਦੇ ਬੇਟਾ।
ਆਰਸੀ ਤਾਂ ਮਾਲਕਾ ਕੋਲ ਹੋਣੀ ਸਰ।
ਤੇਰੇ ਕੋਲ ਹੈ ਨਹੀਂ?
ਤੇਰਾ
ਲਾਇਸੈਂਸ ਹੈਗਾ?
ਹਾਂਜੀ ਸਰ, ਲਾਇਸੈਂਸ।
ਚੈੱਕ ਕਰਾ ਦੇ ਫਿਰ ਬੇਟਾ, ਜਾ ਅੱਗੇ ਤੋਂ ਖਿਆਲ ਰੱਖੀ।
ਠੀਕ ਹੈ ਸਰ, ਗਲਤੀ ਹੋ ਗਈ।
ਨਾ,
ਹਾਰਡ ਕਾਪੀ ਦਿਖਾ, ਹਾਰਡ ਕਾਪੀ।
ਕਿਉਂਕਿ
ਨਹੀਂ, ਸਿੱਧਾ ਦਿਖਾ, ਦੂਜਾ ਇਹ ਫੋਨ 'ਚ ਨਹੀਂ ਦੇਖਣਾ।
ओरिजिनल दिखा।
ਦਿਖਾਓ ਫਿਰ।
वहाँ भगत सिंह नगर जाना पड़ेगा सर।
फोटो वगैरह यहाँ पे।
बेटा, आरसी दिखा दे ना।
यहाँ नहीं, मतलब इधर आया था कोठी में, गाड़ी वाड़ी धोता हूँ ना, तो वही धोके भी आया।
आरसी पड़ी होगी, देख लो। वो दिखा दो, दिखा दो, अभी कोई बात नहीं, एंट्री कराओ, जाओ।
आप ही देख लो, है ही नहीं।
हम नहीं देखेंगे, आप देखोगे। बस तो लंबी है। 5000 ਦਾ ਲਿਫਾਫਾ। ਆਹ ਜਿੰਨੇ ਸਾਲਾਂ ਤੋਂ ਸੁੱਟਦੇ, ਕਿੰਨੇ ਸਾਲ ਹੋ ਗਏ ਰਹਿੰਦੇ? ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ? 8 ਸਾਲ ਹੋ ਗਏ। ਇਸ ਸਾਲ ਦਾ ਹੋ ਗਿਆ 1200 ਰੁਪਏ, 8 5 40। ਅਗਲੇ ਸਾਲ ਦੇ ਵੀ ਪੈਸੇ ਦੀ ਲੈ ਲੈ, 5000 ਰੁਪਏ ਜੁਰਮਾਨਾ ਕੀਤਾ। ਨਹੀਂ, ਉਹਨੂੰ ਨਾ ਰੋਕੋ ਜੀ, ਤੇ ਸਾਹਿਬ ਨਾਲ ਗੱਲ ਕਰੋ ਉਧਰ ਪਿੱਛੇ। ਚਲਾਨ ਨਾ ਕਰੀ ਯਾਰ। ਆ ਤੁਹਾਡੇ ਕਹਿੰਦੇ ਰੁਕ ਜੂਗਾ ਮੁੰਡਾ ਇੱਧਰ, ਬੁੱਕ ਨੂੰ ਹੱਥ ਨਾ ਪਾਓ ਜੀ, ਉੱਥੇ ਗੱਲ ਕਰੋ। ਅੱਗੇ ਹੋਰ ਰੁਕ।
ਨਹੀਂ, ਚਲਾਨ ਤਾਂ ਹੋਣਾ ਮਾਫੀ।
8 ਸਾਲ ਹੋ ਗਏ ਜੀ ਨੂੰ।
200, 300 ਰੁਪਇਆ, 200 ਰੁਪਇਆ ਮਹੀਨਾ ਵੀ ਲਾ ਲਈਏ ਤਾਂ 2400 ਰੁਪਇਆ ਹੋ ਗਿਆ।
ਉਹ ਅੱਗੇ ਦਿੰਦੇ ਸੀ ਪੂਰਾ, ਹੁਣ ਦੇ ਨਾ, ਕਈ ਵਾਰ ਆਉਂਦਾ, ਕਈ ਵਾਰ ਨਹੀਂ ਆਉਂਦਾ ਸੀਗਾ।
ਕੋਈ ਨਹੀਂ, ਆਹ ਦੇ ਦਿਓ ਜਰਾ 5000 ਰੁਪਇਆ, ਉਸ ਤੋਂ ਬਾਅਦ ਤੁਹਾਨੂੰ ਕੋਈ ਕੂੜੇ ਵਾਲਾ ਵੀ ਲੱਭ ਜੂਗਾ। ਨਹੀਂ ਫਿਰ ਸਾਨੂੰ ਕੋਈ ਹਰ ਮਹੀਨੇ ਦੇ ਦਿਆ ਕਰੋ 5000 ਰੁਪਇਆ।
ਆ ਜੀ ਇੱਕ ਆਹ ਲੈ ਕੇ ਆਏ, ਇੱਕ ਦੋ ਬੋਰੇ ਲੈ ਕੇ ਆਏ ਜੀ। ਉਹ ਆਹ ਖੜਾ।
ਤੁਹਾਡਾ
ਕੋਠੀ ਚੋਂ ਆਇਆ ਜੀ, ਆਦਾ 414 ਨੰਬਰ ਆ, ਮਹੱਲਿਆ ਨਿਵਾਸੀ ਵਾਲੇ ਕਹਿੰਦੇ ਨਾਲ ਕੋਠੀ ਹੈ ਜੀ।
ਕਿਹੜੀ ਕੋਠੀ ਹੈ?
वो सर, वो 444 सर, वो पेड़ उड़ कटवाए थे तो पत्ते जो है ना वो भर के वो नहीं ले गए।
हैं?
पेड़ उड़ कटवाए थे तो पत्ते जो है ना वो दो बोरी में सर पत्ते भर दिए।
ਕੂੜਾ ਜੀ।
हाँ, पत्ते ही पानी तो नहीं
ये पत्ते हैं?
ਇਹ ਪੱਤੇ ਆ, ਪੱਤੇ ਆ, ਸਾਰਾ ਕੂੜਾ।
सर।
ਕੱਪੜੇ ਆ ਸਰ ਵਿੱਚ ਇਹਦੇ ਜੀ।
ये क्या है?
ਮੇਰੀ ਗੱਲ ਸੁਣ, ਏਡੀ ਵੱਡੀ ਕੋਠੀ ਹੈ, ਉਹ 200 ਰੁਪਿਆ ਕਿਉਂ ਨਹੀਂ ਦੇ ਸਕਦੇ ਯਾਰ?
क्या है ये?
ਸਾਹਿਬ ਰਹਿ ਦੋ ਤੁਸੀਂ।
नहीं, ये पत्ते हैं ये।
ये क्या है?
चलो जो भी पत्ते थे, जो भी भर दिए थे सर, भर
क्या है ये? क्या है ये? क्या है? क्या है?
अब चलो जो भाई भरे थे मैं देखा भी नहीं सर।
आप तो पत्ते कह रहे हो।
नहीं, पत्ते है पत्ते निकले।
मैं तो कुक का सर काम करता हूँ।
आपके मालिक कहाँ हैं?
मालिक तो रहते हैं अपना कॉलेज रोड में खाली।
ये उनका है ये तुम्हारा है?
नहीं, हमारी है सर। तो वहाँ खाली छोड़ के हमें देखभाल के लिए रहना है।
ये मोटर स्कूटर किसका है? आरसी
ले लिए जी। हाँ, ले लिया।
स्कूटर बंद करो ਇਹਨਾਂ ਦਾ।
ठीक है, ठीक है सर।
ਕੂੜਾ ਇਹਨਾਂ ਦਾ ਚੱਕ ਕੇ ਇਹਨਾਂ ਨੂੰ ਲੈ ਜਾਓ।
ਕੂੜਾ ਚੱਕ ਮੋਢਿਆਂ ਤੇ।
क्या एक कुक का काम करते हो और क्या करते हो?
कुक का ही काम।
कहाँ पे? मालिक के पास ही या?
नहीं, दिहाड़ी लगा।
कितनी पैसा मिलता है तनख्वाह का?
900। 900 दिहाड़ी, 900।
900 रुपये दिहाड़ी।
900 रुपया दिहाड़ी मिलता है।
27,000 रुपये महीना।
चलो 27,000।
साल 8,000 रुपये मिलता है।
यार 15,000 मिलता है, 15,000 मिलता है तो 200 रुपया कूड़े वाले को देने में क्या एतराज है आपको?
लगा हुआ था दुकान पर, आज जो है ना आगे से प्रॉमिस, आगे से सर गलती नहीं, आगे से प्रॉमिस, आगे से गलती नहीं।
क्या करेंगे? देखो वो सामने देखो।
हाँ ठीक है,
रोज सुबह साफ होता है, ये आप लोगों का
अच्छी बात है सर, आगे से प्रॉमिस
मेरी बात सुन, हम दुखी हो गए हैं, हम इतने दुखी हो गए उसको।
सर ठीक है, मुझे पता ना, मैं भी जो है ना अब समझ गए, ठीक है, आगे से सॉरी, आगे से नहीं होंगे सर ये प्रॉब्लम, आगे से।
अगर ये कूड़ा उठा के आपके घर के अंदर फेंका है तो कितना अच्छा लगेगा आपको?
आगे बिल्कुल बुरा लगेगा। आगे से प्रॉमिस सर, सॉरी, आगे से जो है ना बिल्कुल कभी होगा, आप जो चाहोगे सर जुर्माना मैं समझ, ठीक है, कोई बात नहीं, आगे से इतना नहीं करता।
अगली बारी कार लेके
सर। नहीं सर, आगे से सॉरी।
कितनी देर से कूड़ा फेंक रहे हो?
सर मैं तो बाकी लगा हुआ है, पत्ते उत्ते जब होते हैं।
कितनी देर से फेंक रहे हो?
सर 2-3 महीना से, 2-3 महीना से, कभी काल हफ्ता 15 दिन से। आगे से सॉरी बस।
कलपत्रों का जो प्रोजेक्ट वाला
अपना कैमरा चला लो करते हैं
उसमें सर।
ये तो ले ला मोबाइल।
सर जी सर मैं
ਉਹਨੇ ਤੁਹਾਨੂੰ ਦੇਣੇ ਵੀ ਹੈ ਨਹੀਂ, ਫ੍ਰੀ ਪਾਉਂਗੇ।
सर प्लीज, मैं तो सर इधर करता ही आया, मैंने सर के
ਜਿਹੜਾ ਵੀ ਫੜ ਹੁੰਦਾ ਨਾ ਉਹ ਫਸਟ ਟਾਈਮ ਹੀ ਆਉਂਦਾ।
नहीं सर भी आपका ट्रॉली वाले को देना।
ਆਹ ਤਾਂ ਜਿਹੜਾ ਕੂੜਾ ਵਾ ਇਹ ਤਾਂ ਆਹ ਜਿਹੜੇ ਖੜੇ ਆ ਇਹ ਸਿੱਟਦੇ ਆ, ਆਹ ਗੁਆਂਢੀ ਸਿੱਟਦੇ ਆ।
ਆਹ ਦੇਖੋ ਸਰ ਕਿੱਡਾ ਬੈਗ ਹੈ ਜੀ।
ਇਹ ਆਫਿਸ ਦਾ ਸਮਾਨ ਆ।
ਕਿਹੜਾ ਆਫਿਸ?
ਕੋਲ ਖੜੇ ਆ ਅਸੀਂ, ਉਹਨਾਂ ਗੱਲ ਕਰ ਰਹੇ ਆ, ਨਾਲ ਹੀ ਇਹਨੇ ਲਿਆ ਕੇ ਸੁੱਟਤਾ।
ਇੱਕ ਫੜਿਆ ਉੱਤੋਂ ਲੈ ਕੇ ਉਹ ਸਿਰ ਦੇ ਉੱਤੇ ਸੁੱਟਿਆ।
ਦੇਖ ਵੀ ਲਿਆ ਨੇ ਤੇ ਰੋਕਿਆ।
ਕਿੱਥੇ ਆਰਸੀ?
ਆਰਸੀ ਨਹੀਂ ਹੈਗੀ, ਫੋਟੋ ਤਾਂ ਦਿਖਾਣੀ ਕਰਨਾ ਮੋਬਾਈਲ 'ਚ।
ਨਹੀਂ ਫਿਰ ਜਾ ਆ ਲੈ।
ਚੱਕ ਚੱਕ ਇਹਨੂੰ।
ਕੋਈ ਹੈ ਨਹੀਂ ਸਰ।
ਆਹ ਫੜ।
ਆਹ ਫੜ ਲੈ ਕੇ ਜਾ ਨਾਲ।
ਆਹ ਲੈ ਕੇ ਜਾ ਘਰੇ, ਆਹ ਨਾਲ ਹੀ ਆ ਤੇਰੇ।
ਚਾਬੀ ਦੇ ਦੇ ਗੱਡੀ ਦੇ ਕਿੱਥੇ ਆ?
ਇਹਦੇ ਸਕੂਟਰੀ ਚਾਬੀ ਦੇ ਦੇ।
ਉਹ ਚਾਬੀ ਦੇ ਯਾਰ ਵੀਰ ਵੀਰ।
ਕਾਕਾ ਮੇਰੀ
ਛੋਟੇ ਛੋਟੇ ਬੱਚੇ ਵੀ।
सर, 6000 रुपये सैलरी में यहाँ से कितना काम है?
ਉਹ ਤਾਂ 5000 ਰੁਪਏ, 1000 ਫਿਰ ਬਚ ਜਾਣਾ, ਜਲਦੀ ਲਿਆ।
ਸਰ, ਬਾਬੂ ਨੂੰ ਫੋਨ ਕਰ ਲਓ ਆਪਣੇ।
ਆਪਦੇ ਬਾਊ ਨੂੰ ਫੋਨ ਕਰ ਲਾ, ਕਿਸੇ ਨੂੰ ਕਰ ਲਾ ਕਾਕਾ, ਮਾਫੀ ਨਹੀਂ ਹੈਗੀ।
ਸਰ
ਜੁਰਮਾਨਾ 5000 ਹੈ, ਸਵੇਰੇ ਭਰ ਹੋਣਾ। ਜਾਂ ਤਾਂ ਆਰਸੀ ਦੇ ਜਾ, ਸਵੇਰੇ ਆ ਕੇ ਲੈ ਜੀ, ਨਹੀਂ ਸਕੂਟਰ ਛੱਡ ਜਾ।
ਸਰ, ਆਰਸੀ ਦੀ ਵੀ ਮੈਂ फोटो अभी घर से मंगाई सर, मेरे कोई है नहीं सर, प्लीज ਉਹਦਾ ਨੰਬਰ ਲੈ ਕੇ
ਫੋਟੋ ਫਾਟੋ ਨਹੀਂ ਹੈ ਨਾ,
ਚਾਬੀ ਦਿਖਾਓ, ਚਾਬੀ ਚਾਬੀ ਦੇ ਨਾ, ਗੱਡੀ
ਕੱਖ ਨਹੀਂ ਹੈ।
ਚਲਾਨ ਭਰ ਦੋ ਸਰ, ਕੋਈ ਗੱਲ ਨਹੀਂ ਸਰ।
ਦੇਖ ਲੈਂਦੇ ਆ।
ਚਲਾਨ ਸਵੇਰੇ ਭਰ ਹੋਣਾ ਕਾਕਾ, ਅਸੀਂ ਮੌਕੇ ਤੇ ਕਾਦਾ ਆਪ ਨਹੀਂ ਰੱਖ, ਉੱਥੇ ਦਫ਼ਤਰ ਆ ਕੇ ਜਮ੍ਹਾਂ ਹੋਣਾ ਆਨਲਾਈਨ, ਉੱਥੇ ਆ ਕੇ ਜਮ੍ਹਾਂ ਕਰਾ ਦੇ। ਨਹੀਂ ਕੋਈ ਪਲੀਜ਼ ਵਾਲਾ ਕੰਮ ਹੀ ਨਹੀਂ ਕਾਕਾ।
ਆ ਇੱਕ ਫੋਟੋ ਮਾਰੀ ਇੱਕ ਉਹਦੀ ਅੱਗੇ ਉਹਦੀ।
ਅਸੀਂ ਵੀ ਛੱਡ ਕੇ ਖੜੇ ਆ ਕਾਕਾ ਘਰ ਇਸ ਵੇਲੇ, ਤਾਂ ਸਾਨੂੰ ਵੀ ਘਰੇ ਚੰਗੀਆਂ ਲੱਗਦੀਆਂ ਚਾਹੀਆਂ।
ਅੱਗੇ ਅੱਗੇ ਆ ਵੀਰ, ਅੱਗੇ ਆ, ਉਧਰਲੇ ਪਾਸੇ ਤੇ
ਸਰ, ਪਲੀਜ਼ ਸਰ, ਗਲਤੀ ਹੋ ਗਈ ਸਰ।
ਸਵੇਰ ਤੋਂ ਸ਼ਾਮ ਤੱਕ ਦਫ਼ਤਰ ਬੈਠੀਏ, ਫਿਰ ਮੁੜ ਕੇ ਤੁਹਾਡੇ ਵਰਗੇ ਲੋਕਾਂ ਲਈ ਇੱਥੇ ਆਈਏ।
ਉਹਨੂੰ ਫੜ।
ਸਾਹਿਬ ਬੱਚੇ ਸਰ,
ਹੱਥ ਖੋਲ ਕੇ ਖੜ, ਮੂਵੀ ਨਹੀਂ ਦਿਖਾਣ ਡਿਆ ਕੋਈ।
ਨਹੀਂ।
ਉਧਰ ਦੇਖ ਅੱਗੇ।
ਚਾਬੀ ਘਰ ਕਿੱਥੇ ਆ?
ਸਰ ਅੰਬੇਦਕਰ ਨਗਰ।
ਜਾਓ ਆ ਚਲਾਨ ਦੀ ਤੁਸੀਂ ਬੰਦੇ।
ਸਰ, ਚਲਾਨ ਕਰ ਦੋ ਸਰ ਮੇਰਾ, ਮੈਂ ਚਲਾਨ ਭਰ ਦੂੰ ਸਰ,
ਆ ਲੈ 50 ਰੁਪਏ,
ਨਹੀਂ
ਕਿਰਾਇਆ ਵੀ ਲੈ ਨਾਲ।
ਰਿਕਸ਼ਾ ਲੈ ਲਾ ਰਾਣਾ, ਲੈ ਲਾ ਲੈ ਲਾ।
ਨਹੀਂ ਸਰ, ਕੋਈ ਨਹੀਂ
ਲੈ ਲੈ ਕਿਰਾਇਆ ਲੈ ਕੇ ਜਾ ਘਰੇ।
ਤੂੰ ਗਰੀਬ ਆਦਮੀ ਆ, ਅਸੀਂ ਤੇਰਾ ਧੱਕਾ ਨਹੀਂ ਕਰਦੇ। ਆ ਫੜ 50 ਰੁਪਏ, ਰਿਕਸ਼ਾ ਕਰ ਘਰ ਨੂੰ ਜਾ, ਸਵੇਰੇ ਆ ਜੀ। ਉੱਥੋਂ ਆ ਕੇ ਸਕੂਟਰ ਲੈ ਜੀ, ਪੈਸੇ ਦਾ 6000 ਰੁਪਏ ਜਮ੍ਹਾਂ, 5000 ਜਮ੍ਹਾਂ ਕਰਾ।
5000 ਰੁਪਇਆ ਵੀ ਲੈ ਨਾਲ।
ਆ ਲੈ ਫੜ।
ਫੜ ਲੈ, ਫੜ ਲੈ, ਪੈਸੇ ਲੈ ਲੈ, ਕਿਰਾਇਆ ਨਾਲ ਦਿੰਦੇ ਪਏ ਸਾਥ।
ਨਹੀਂ ਸਰ, ਕੋਈ ਗੱਲ ਨਹੀਂ, ਕੈਸ਼ ਨਹੀਂ ਸਰ, ਪਲੀਜ਼ ਸਰ, ਫਿਰ ਕਿਰਾਇਆ ਨਹੀਂ ਸਰ, ਪਲੀਜ਼ ਸਰ, ਨਹੀਂ ਸਰ, ਪਲੀਜ਼ ਮੇਰਾ ਤੁਸੀਂ ਚਲਾਨ ਭਰ
ਨਾ ਨਾ ਲੈ,
ਲਿਆਓ,
ਦਿਓ ਸਰ, ਮੈਂ ਚਲਾਨ।
ਚਲਾਨ ਤਾਂ ਭਰਿਆ ਗਿਆ ਕਾਕਾ, ਸਕੂਟਰ ਨਹੀਂ ਮਿਲਣਾ।
ਸਾਈਨ ਕਰ ਦੋ,
ਆਰਸੀ ਲਿਆਓ ਬ੍ਰਦਰ, ਲੈ ਜਾਓ ਗੱਡੀ, ਆਰਸੀ, ਲਾਇਸੈਂਸ ਕੁਛ ਵੀ ਦਿਖਾ ਦਿਓ।
ਸਾਈਨ ਕਰ ਉਰੇ ਵੱਡੇ ਵੀਰ, ਸਾਈਨ ਕਰ, ਐਵੇਂ ਬਹਿਸ ਨਾ ਕਰ।
ਤੇ ਪਾਰਕ ਵਾਲੇ ਮੋੜ ਤੇ ਵੀ ਲਗਾਓ, ਸਾਡੇ ਪਾਰਕ ਵਾਲੇ ਮੋੜ ਤੇ ਰਾਤ ਨੂੰ ਸਵੇਰੇ 5 ਵਜੇ ਖੜੇ ਰਹਿੰਦੇ ਆ।
ਮੋਬਾਈਲ ਨੰਬਰ ਦੱਸ। 98 ਹੈ 158 5472।
ਮੋੜ ਤੱਕ ਪਾਰਕ ਵਾਲੇ। ਨਹੀਂ ਨਹੀਂ, ਮਹੱਲਾ ਨਹੀਂ ਛੱਡਦਾ, ਸਾਡਾ ਲੱਗੇ ਹੋਏ ਮਹੱਲੇ ਵਾਲੇ, ਮਹੱਲਾ ਨਹੀਂ ਛੱਡਦਾ ਜੀ।